ਬਹੁਤ ਹੀ ਸਤਿਕਾਰਯੋਗ ਸਟੇਜ ਤੇ ਉਪਸਥਿਤ ਦੋਵਾਂ ਫੋਰਮਾਂ ਦੀ ਲੀਡਰਸ਼ਿਪ, ਹਾਜ਼ਰ ਕਿਸਾਨ, ਮਜ਼ਦੂਰ, ਮਾਤਾਵਾਂ, ਭੈਣਾਂ, ਨੌਜਵਾਨ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 5 ਮਿੰਟਾਂ ਤੋਂ ਵੱਧ ਨਹੀਂ ਬੋਲਣਾ, ਅੱਧੀ ਛੁੱਟੀ ਸਾਰੀ ਹੋਣੀ ਆ। ਤੇ ਜਿਹੜੀ ਇੱਧਰ ਕੰਧ ਬਣੀ ਆ, ਇਹਨੂੰ ਤੋੜਨਾ ਮੈਂ। ਬਸ ਆਪਾਂ ਨੂੰ ਸਭ ਮਨਜ਼ੂਰ ਹੁੰਦਾ, ਅਨਡਿਸਿਪਲਿਨ ਨਹੀਂ ਮਨਜ਼ੂਰ ਹੁੰਦਾ। ਇੱਧਰ ਵੀ ਆਗੂ ਹੀ ਆਪਣੇ ਝੰਡੇ ਫੜਿਆ, ਅੱਧੇ ਨੂੰ ਤਾਂ ਮੈਂ ਜਾਣਨਾ। ਬਹਿ ਜਾਓ, ਜਿੱਥੇ ਜਗ੍ਹਾ ਮਿਲਦੀ ਬਹਿ ਜਾਓ। ਹੁਣ ਅੱਧੀ ਛੁੱਟੀ ਸਾਰੀ ਹੋਣੀ ਆ। ਤੁਹਾਨੂੰ ਲੱਗਦਾ ਹੋਣਾ ਇਹ ਕੀ ਬੋਲੂਗਾ, ਮੈਂ ਇਹੋ ਜਿਹਾ ਬੋਲੂਗਾ ਜਿਹੜੇ ਇਹ ਨਹੀਂ ਬੋਲੇ ਹੈਗੇ। ਠੀਕ ਆ। ਆ ਮੰਗਟ ਮੈਨੂੰ ਦੱਸਣ ਡਿਆ ਵੀ ਕੈਮਰਾ ਇਹੋ ਜਿਹਾ ਲਿਆਂਦਾ ਵਾ ਜਿਹੜਾ ਚਾਨਣੀਆਂ 'ਚੋਂ ਫੋਟੋ ਆ। ਬਹਿ ਜਾਓ, ਫਿਰ ਬਹਿੰਦੇ ਬਹਿੰਦੇ ਖਲੋ ਗਏ। ਆ ਕਾਲੀ ਜਿਹੀ ਪੱਗ ਵਾਲੇ ਨੌਜਵਾਨ ਨੂੰ ਜ਼ਰੂਰ ਬੋਲਣਾ, ਮੈਂ ਕਹਿ ਕੇ ਬੋਲਣਾ। ਬਹਿ ਜਾਓ, ਬਹਿ ਜਾਓ ਮੇਰੇ ਕੋਲ ਜਿੱਥੇ ਜਗ੍ਹਾ ਮਿਲਦੀ। ਨਿਹੰਗ ਸਿੰਘ ਜੀ ਬਹਿ ਜਾਓ, ਬਹਿ ਜਾਓ ਜਿੱਥੇ ਜਗ੍ਹਾ ਮਿਲਦੀ ਆ। ਸੱਜ ਜਾਓ। ਧੰਨਵਾਦ, ਧੰਨਵਾਦ, ਧੰਨਵਾਦ। ਇੱਕ ਫੋਟੋ ਜਿਹੜੀ ਆ ਅੰਗਰੇਜ਼ੀ ਵਾਲੀਆਂ ਅਖਬਾਰਾਂ 'ਚ ਮਗਰੋਂ ਜਾਂਦੀ ਹੁੰਦੀ ਆ। ਹੁਣ ਰਹਿੰਦੀ ਕਸਰ ਮਾਝੇ ਵਾਲੇ ਆਏ ਮਗਰੋਂ, ਇਹ ਪੁਆਧ ਵਾਲੇ ਪਹਿਲੋਂ ਆ ਕੇ ਉਹ ਹੰਬ ਕੇ ਤੁਰ ਗਏ। ਮਾਝੇ ਵਾਲੇ ਹੁਣ ਆ ਮੇਰੀ ਸਟੇਜ ਦੇ ਮਗਰ ਵਾਲੇ ਬਹਿ ਜਾਓ, ਸੱਜ ਜਾਓ ਜਰਾ। ਲੀਡਰ ਵੀ ਥੱਕ ਗਏ ਸਟੇਜ ਤੇ ਬਹਿ ਬਹਿ ਕੇ, ਇਹ ਵੀ ਮਸਲਾ ਆ ਗਿਆ। ਠੀਕ ਹੈ ਜੀ, ਆ ਬਹਿ ਜਾਓ, ਆਪਾਂ 5 ਮਿੰਟਾਂ 'ਚ ਮੁਕਾ ਲੈਣਾ ਕੰਮ ਸਾਰਾ। ਆ ਪੱਖੇ ਲਾ ਕੇ ਕਿਹੜੇ ਆ? ਆ ਦੋ ਤਾਂ ਸਾਡੇ ਵਾਲੇ ਹੀ ਆ। ਬਹਿ ਜਾ ਪਾਪਾ, ਬਹਿ ਜਾ, ਬੜੇ ਲਾਈਵ ਦੇਖਣ ਵਾਲੇ ਆ, ਬਹਿ ਜਾ। ਬੇਨਤੀ ਭਰਾਵੋ ਇਹ ਆ 5 ਮਿੰਟਾਂ 'ਚ ਵੀ ਸਾਰੀਆਂ ਗੱਲਾਂ ਦਾ ਲੱਗ ਗਿਆ ਪਤਾ ਤੁਹਾਨੂੰ, ਤੇ ਤੁਸੀਂ ਜ਼ਿੰਦਗੀ ਜ਼ਮੀਨਾਂ 'ਚ ਕੱਢੀ ਆ, ਮਜ਼ਦੂਰਾਂ ਨੇ ਜ਼ਿੰਦਗੀ ਆਪਣੇ ਤਨ ਨੂੰ ਮਿਹਨਤ ਕਰਕੇ ਕੱਢੀ ਹੋਈ ਆ। ਦੁੱਖ ਤਕਲੀਫਾਂ ਤੁਸੀਂ ਪਿੰਡੇ ਤੇ ਹੰਢਾਈਆਂ, ਅਸੀਂ ਤਾਂ ਇੱਥੋਂ ਸ਼ਬਦਾਂ ਰਾਹੀਂ ਪ੍ਰਗਟ ਕਰਦੇ ਹਾਂ ਤੁਹਾਡੀਆਂ ਦੁੱਖ ਤਕਲੀਫਾਂ, ਸ਼ਾਇਦ ਉਸ ਚੰਗੇ ਢੰਗ ਨਾਲ ਨਾ ਪੇਸ਼ ਕਰ ਸਕੀਏ, ਤੁਸੀਂ ਤਾਂ ਹੰਢਾ ਕੇ ਆ ਰਹੇ ਜੇ। ਤੁਹਾਨੂੰ ਦੱਸਣ ਦੀ ਲੋੜ ਨਹੀਂ ਵੀ ਤੁਸੀਂ ਕਿਹੜੀਆਂ ਤਕਲੀਫਾਂ ਚੋਂ ਲੰਘ ਰਹੇ ਜੇ, ਕਿਵੇਂ ਤੁਹਾਨੂੰ ਮੁਸ਼ਕਲ ਖੜੀ ਹੈਗੀ ਆ। ਰੌਲਾ ਹੈਗਾ ਮੁਸ਼ਕਲ ਚੋਂ ਕਿਵੇਂ ਨਿਕਲਣਾ ਹੈਗਾ। ਮੁਸ਼ਕਲ ਚੋਂ ਨਿਕਲਣ ਵਾਸਤੇ ਅਸੀਂ ਇਹ ਮੋਰਚੇ ਦਾ ਰਾਹ ਚੁਣਿਆ ਹੈਗਾ ਵੀ ਖੇਤੀ ਸੰਕਟ ਜੇ ਹੱਲ ਕਰਾਉਣਾ ਵਾ, ਖੇਤੀ ਸੰਕਟ ਦਾ ਜੇ ਹੱਲ ਲੱਭਣਾ ਵਾ, ਉਹਦੇ ਲਈ ਇੱਕ ਹੀ ਚਾਰਾ ਵਾ ਵੀ ਅੰਦੋਲਨ ਲੜੀਏ।
ਮਜ਼ਦੂਰਾਂ ਨੂੰ ਜੇ ਰੁਜ਼ਗਾਰ ਲੈ ਕੇ ਦੇਣਾ ਵਾ, ਇੱਕ ਹੀ ਰਾਹ ਰਹਿ ਗਿਆ ਵੀ ਅੰਦੋਲਨ ਕਰੀਏ। ਤੇ ਹੁਣ ਉਹ ਰਾਹ ਕੋਈ ਦੋਹਰੇ ਚੁਣਨ ਦੀ ਲੋੜ ਨਹੀਂ ਹੈਗੀ, ਅਸੀਂ ਰਸਤਾ ਚੁਣਿਆ ਹੋਇਆ ਵਾ ਔਰ ਉਹ ਰਾਹ ਅੱਜ 100 ਦਿਨ ਪੂਰੇ ਕਰ ਗਿਆ ਵਾ, ਉਸ ਰਾਹ ਤੇ ਚੱਲ ਰਹੇ ਹੈਗੇ ਆ। ਹੁਣ ਤਾਂ ਲੋੜ ਹੈਗੀ ਆ ਵੀ ਕਿੰਨੀ ਦੇਰ ਤੱਕ ਹੁਣ ਗਾਹਾਂ ਚੱਲੀਏ ਤੇ ਨਿਬੇੜਾ ਹੋਈਏ, ਇਹ ਸੋਚਣ ਦੀ ਲੋੜ ਆ। ਜੇ ਅਸੀਂ ਕੋਈ ਇਧਰੋਂ ਸਮਾਂ ਦੇ ਦਈਏ, ਉਸ ਸਮੇਂ ਦੇ ਵਿੱਚ ਤੁਸੀਂ ਕਹੋ ਵੀ ਇਹ ਸਮੇਂ 'ਚ ਤਾਂ ਨਹੀਂ ਨਿਬੜਿਆ ਹੈਗਾ, ਫਿਰ ਮੈਨੂੰ ਲੱਗਦਾ ਸਮਾਂ ਤੈਅ ਕਰਨਾ ਵੀ ਇਹੋ ਜਿਹਾ ਹੋਊਗਾ ਵੀ ਲੰਮੀ ਲੜਾਈ ਤੋਂ ਅਸੀਂ ਮੂੰਹ ਮੋੜ ਰਹੇ ਹਾਂ। ਅਸੀਂ ਇਹ ਕਹੀਏ ਵੀ ਜਿੰਨੀ ਦੇਰ ਤੱਕ ਦਿੱਲੀ ਦੀ ਸੱਤਾ ਦਾ ਢਿੱਡ ਨਹੀਂ ਭਰਦਾ, ਸਾਡਾ ਸਬਰ ਪਰਖਣ ਤੋਂ ਅਸੀਂ ਉਨੀ ਦੇਰ ਤੱਕ ਲੜਾਂਗੇ। ਜਿੱਦਣ ਦਿੱਲੀ ਦੀ ਸੱਤਾ ਦਾ ਸਬਰ ਪੂਰਾ ਹੋ ਜੇ, ਉਦਣ ਬਈ ਮੰਗਾਂ ਤੇ ਨਿਬੇੜਾ ਕਰ ਦਿਓ, ਅਸੀਂ ਫੈਸਲਾ ਕਰ ਲਾਂਗੇ। ਸਾਨੂੰ ਜਦੋਂ ਮੀਡੀਆ ਵਾਲੇ ਸਵਾਲ ਕਰਦੇ ਨੇ ਇਹ ਕਿੰਨੀ ਦੇਰ ਤੱਕ ਲੜਾਈ ਲੜੀ ਜਾਊ, ਓਨੀ ਦੇਰ ਤੱਕ ਲੜੀ ਜਾਊ ਜਿੰਨੀ ਦੇਰ ਤੱਕ ਮਸਲਿਆਂ ਦਾ ਹੱਲ ਨਹੀਂ ਹੋ ਜਾਂਦਾ। ਮਸਲਨ ਆ 100 ਦਿਨ ਹੋ ਗਏ ਆ ਭਾਈ, 100 ਮਹੀਨੇ ਵੀ ਹੋ ਸਕਦੇ। ਹਜਮ ਹੋਈ ਕਿ ਨਹੀਂ ਹੋਈ? ਹੋਈ। ਇਹਨੂੰ ਹਜਮ ਕਰੋ ਮਾੜਾ ਜਿਹਾ। ਇਹ 100 ਮਹੀਨੇ ਵੀ ਲੱਗ ਸਕਦੇ ਆ। ਤਾਂ ਜੇ ਇਹ ਕਿਤੇ ਰਾਹ ਚੁਣ ਗਏ, ਮੈਨੂੰ ਨਹੀਂ ਲੱਗਦਾ ਦੋਹਰੇ ਕੋਈ ਪੰਗਾ ਲਊ ਸਾਡੇ ਨਾਲ। ਉਹਨਾਂ ਨੂੰ ਲੱਗਦਾ ਵੀ ਪੱਕੇ ਇਰਾਦੇ ਕਰਕੇ ਆਏ ਆ। ਕੋਈ ਨਹੀਂ ਕਿ 100 ਦਿਨ ਹੋਏ ਆ, 100 ਮਹੀਨਾ ਵੀ ਪੂਰਾ ਕਰ ਸਕਦੇ ਆ। ਫੈਸਲਾ ਦਿੱਲੀ ਨੇ ਕਰਨਾ ਵਾ। ਉਹਨਾਂ ਕੋਲੇ ਸੱਤਾ ਹੀ ਸਿਰਫ 5 ਸਾਲਾਂ ਦੀ ਆਉਂਦੀ ਆ। ਆਪਾਂ ਲੰਮਾ ਦਾਈਆ ਲੈ ਕੇ ਚੱਲੀਏ। ਜੇ ਮੰਨ ਲਓ ਕੋਈ ਮੰਗ ਮੰਨ ਵੀ ਲਈ, ਮੰਨ ਲਈਏ, ਫਿਰ ਕਿਹੜਾ ਆਪਾਂ ਅੰਦੋਲਨ ਛੱਡ ਦੇਣਾ? ਕਰਨਾ ਤੇ ਅੰਦੋਲਨ ਹੁਣ ਨਾਲੇ ਕੰਮ ਤੁਰਿਆ ਵਾ, ਸ਼ੈੱਡ ਵੀ ਬਣਿਆ, ਲੰਗਰ ਵੀ ਤਪੇ ਆ, ਕੰਮ ਸਾਰਾ ਚੱਲਿਆ, ਕਰੋੜਾਂ ਰੁਪਈਆ ਆਪਾਂ ਲਾਤਾ ਇੱਥੇ, ਦੋਹਰੇ ਫੇਰ ਕਰਦੇ ਰਹਾਂਗੇ। ਹੁਣ ਤਪੇ ਤਵੇ ਤੇ ਕੰਮ ਤੁਰਿਆ ਚੱਲੇ। ਤਾਂ ਇਸ ਕਰਕੇ ਮਨ ਬਣਾ ਲਓ ਵੀ ਇਹ ਮੋਰਚਾ ਲੰਮਾ ਚੱਲਾਂਗਾ, ਅਰੇ ਚੱਲੂਗਾ। ਅਰੇ ਇਹਨੂੰ ਚਲਾਇਆ ਤੋਂ ਬਗੈਰ ਖੇਤੀ ਸੰਕਟ ਦਾ ਕੋਈ ਹੱਲ ਵੀ ਨਹੀਂ ਹੈਗਾ। ਤੁਸੀਂ ਅੰਦੋਲਨ ਨੂੰ ਤਿੱਖਾ ਕਰ ਲਓ। ਜਿਸ ਕਿਸਮ ਦੀ ਭਾਰਤ ਦੀ ਸੱਤਾ ਵਾ, ਚੰਦ ਦਿਨਾਂ 'ਚ ਇਹਨੂੰ ਨਿਬੇੜਨਾ ਚਾਹੋ, ਤੁਸੀਂ ਵੱਡੇ ਇਕੱਠ ਕਰਕੇ ਥੋੜੇ ਸਮੇਂ 'ਚ ਇਹਦਾ ਨਿਬੇੜਾ ਕਰ ਲੋਗੇ। ਇਹ ਤਜਰਬਿਆਂ ਨਾਲ ਦਿੱਲੀ ਨਿਬੜੀ ਹੋਈ ਆ। ਔਰ ਇਹਦੋਂ ਗਾਹਾਂ ਇਹ ਵੀ ਦਿੱਲੀ ਦੀ ਕੋਸ਼ਿਸ਼ ਹੁੰਦੀ ਆ ਵੀ ਇਹਨਾਂ ਨੂੰ ਅਕਾ ਦਈਏ, ਥਕਾ ਦਈਏ। ਔਰ ਜੇ ਸਾਡੇ ਇਰਾਦੇ ਬਣ ਜਾਣ ਵੀ ਨਾ ਅੱਕਣ ਵਾਲੇ ਆ, ਨਾ ਥੱਕਣ ਵਾਲੇ ਆ, ਫਿਰ ਲੱਗਦਾ ਸਾਨੂੰ ਕੋਈ ਹਰਾਉਣ ਵਾਲਾ ਕੋਈ ਨਹੀਂ ਹੈਗਾ। ਸੋ 100 ਦਿਨ ਨਿਕਲਦੇ ਆ ਬੈਠੇ ਮੇਰੇ ਲਾਗੇ ਆਗੂ, ਇੰਨੀ ਤੇਜ਼ ਜ਼ਿੰਦਗੀ ਜੀ ਆ, ਸਾਨੂੰ ਨਹੀਂ ਪਤਾ ਲੱਗਾ ਵੀ 100 ਦਿਨ ਕਿਹੜੇ ਵੇਲੇ, ਨਾ ਰਾਤ ਦਾ ਪਤਾ ਲੱਗਦਾ ਤੇ ਨਾ ਐਂ ਹੀ ਜਾਂਦੇ ਆ, ਦਿਨ ਚੜਿਆ ਤੇ ਗਿਆ। ਮੈਨੂੰ ਲੱਗਦਾ ਚਿੱਟੀਆਂ ਦਾੜੀਆਂ ਹੁੰਦੀਆਂ ਕਾਲੀਆਂ ਤੋਂ ਵੀ ਸਾਨੂੰ ਪਤਾ ਨਹੀਂ ਲੱਗਾ। ਇਨਸਾਨ ਕੋਲੇ ਸਮਾਂ ਨਹੀਂ ਹੈਗਾ। ਮੰਨ ਲਈਏ ਸਾਡੀ ਉਮਰ 100 ਸਾਲ, ਮੰਨ ਲਈਏ ਅੱਧੀ ਕੁ ਸੌ ਕੇ ਲੰਘਾਉਂਦੇ ਆ 50 ਸਾਲ, 50 ਰਹਿ ਗਈ। 12-14 ਸਾਲਾਂ ਤੱਕ ਮਸਾਂ ਹੋਸ਼ ਹੀ ਆਉਂਦੀ ਆ, ਔਰ ਅਖੀਰਲੇ 12-14 ਸਾਲ ਬੁਢਾਪੇ 'ਚ ਲੰਘ ਜਾਂਦੇ ਹੈਗੇ। ਮੈਨੂੰ ਨਹੀਂ ਲੱਗਦਾ ਬੰਦੇ ਕੋਲੇ 25 ਤੋਂ 30 ਸਾਲ ਤੋਂ ਵੱਧ ਸਮਾਂ ਕੰਮ ਕਰਨ ਵਾਸਤੇ ਹੈਗਾ ਵਾ। ਤੁਸੀਂ ਚੰਗੇ ਜੇ ਜਿਨ੍ਹਾਂ ਨੂੰ ਸੁਭਾਗ ਸਮਾਂ ਪ੍ਰਾਪਤ ਹੋਇਆ ਕਿ ਇਸ ਅੰਦੋਲਨ ਵਿੱਚ ਤੁਹਾਨੂੰ ਸਮਾਂ ਮਿਲ ਗਿਆ। ਇਹਦਾ ਦੁਰਉਪਯੋਗ ਨਹੀਂ ਕਰਨਾ, ਸਤਉਪਯੋਗ ਕਰਨਾ ਵੀ ਇਹ ਲੜਾਈ ਅਸੀਂ ਜਿੱਤ ਕੇ ਜਾਣੀ ਆ। ਜਿਹੜਾ ਭਾਜਪਾ ਦੇ ਘਰਾਂ ਨੂੰ ਇੱਥੋਂ ਆਪਾਂ ਐਲਾਨ ਕਰਨਾ ਸੀ ਵੀ ਜਾਣਾ ਵਾ, ਦੋਵਾਂ ਫੋਰਮਾਂ ਨੇ ਉਹਦੀ ਡੇਟ 28 ਰੱਖੀ ਹੋਈ ਆ ਪੰਜਾਬ ਤੇ ਹਰਿਆਣੇ ਦੇ ਵਿੱਚ। 28 ਮਈ ਨੂੰ ਚਾਹੇ ਉਹ ਨਵੇਂ ਜਿਹੜੇ ਐਮਪੀ ਦੇ ਉਮੀਦਵਾਰ ਨੇ, ਉਹਨਾਂ ਦੇ ਘਰਾਂ ਗਾੜੀ ਵੀ ਵੱਡਾ ਮੋਰਚਾ ਲੱਗ ਸਕਦਾ ਇੱਕ ਦਿਨ ਦਾ। ਚਾਹੇ ਕੋਈ ਹਰਿਆਣੇ ਦੇ ਵਿੱਚ ਮੰਤਰੀ ਨੇ, ਕੁਛ ਵੀ ਹੈਗੇ ਆ, ਇਹ ਹਰਿਆਣੇ ਵਾਲੀ ਸਾਡੀ ਟੀਮ ਫੈਸਲਾ ਕਰ ਲੂ, ਇਹ ਉਹਦਾ ਵੀ ਮੱਲਿਆ ਜਾ ਸਕਦਾ। ਸੋ 28 ਮਈ ਨੂੰ ਜਿਸ ਤਰ੍ਹਾਂ 100 ਦਿਨ ਤੇ ਅੱਜ ਆਏ ਨੇ, ਇਸੇ ਤਰੀਕੇ ਨਾਲ ਆਪਾਂ 28 ਮਈ ਨੂੰ ਪੂਰੇ ਪੰਜਾਬ ਤੇ ਹਰਿਆਣੇ ਦੇ ਵਿੱਚ ਭਾਜਪਾਈਆਂ ਦੇ ਬਾਹਰ ਮੂਹਰੇ ਜਾਣਾ। ਕਿਉਂ ਜਾਣਾ? ਆ ਦੋ ਤਿੰਨ ਗੱਲਾਂ ਆਈਆਂ। ਉਹ ਕਹਿੰਦੇ ਐਂ ਕਰ ਦਾਂਗੇ, ਜੈਂ ਕਰ ਦਾਂਗੇ, ਦੂਜੀ ਗੱਲ ਕਰ ਦਾਂਗੇ, ਤੀਜੀ ਗੱਲ ਕਰ ਦਾਂਗੇ, ਚੌਥੀ ਗੱਲ ਕਰ ਦਾਂਗੇ, ਪੰਜਵੀਂ ਕਰ ਦਾਂਗੇ। ਉਹਨਾਂ ਕਿਹਾ ਵੀ ਠੀਕ ਆ, ਅਸੀਂ ਆ ਗਏ ਆ, ਅਸੀਂ ਆ ਗਏ ਆ, ਆ ਜਾਓ, ਜੋ ਕੁਝ ਕਰਨਾ ਕਰ ਲਓ। ਉਹ ਪੰਜਾਬੀਆਂ ਦੀ ਨੀਤੀ ਨੂੰ ਜਾਣਦੇ, ਭੜਕਾਉਣਾ ਚਾਹੁੰਦੇ ਆ। ਅਸੀਂ ਭੜਕਣਾ ਨਹੀਂ ਹੈਗਾ।
ਅਗਲੀ ਗੱਲ, 2 ਜੂਨ ਨੂੰ ਇਸੇ ਤਰੀਕੇ ਨਾਲ ਆਪਾਂ ਟਰੈਕਟਰ ਟਰਾਲੀਆਂ ਲੈ ਕੇ ਮੋਰਚੇ ਵਿੱਚ ਪਹੁੰਚਣਾ, ਜਿਵੇਂ 13 ਫਰਵਰੀ ਨੂੰ ਆਏ ਸੀ। ਔਰ ਇਹ ਵੀ ਸਰਕਾਰ ਦੇ ਜਿਹੜੇ ਜੋ ਕੁਝ ਉਹ ਬੋਲ ਰਹੀ ਸਾਡੇ ਬਾਰੇ, ਇਹ ਵੀ ਉਹਦਾ ਜਿਹੜਾ ਭੁਲੇਖਾ ਦੂਰ ਕਰ ਦੇਣਾ। ਜਿਵੇਂ 13 ਫਰਵਰੀ ਨੂੰ ਕਿਲੋਮੀਟਰ ਲੰਮੀਆਂ ਲਾਈਨਾਂ ਬਾਰਡਰਾਂ ਵੱਲ ਨੂੰ ਆਈਆਂ ਸੀ, ਐਵੇਂ 2 ਜੂਨ ਨੂੰ ਟਰੈਕਟਰ ਟਰਾਲੀਆਂ ਲੈ ਕੇ ਇਸੇ ਤਰ੍ਹਾਂ ਸਾਰੇ ਬਾਰਡਰਾਂ ਤੇ ਅਸੀਂ ਆਉਣਾ ਹੈਗਾ ਵਾ। ਜਿੱਥੋਂ ਤੱਕ ਕੱਲ ਦਾ ਸਵਾਲ ਆ, ਜੋ ਦੋ ਫੋਰਮਾਂ ਦੀ ਪਾਲਿਸੀ ਆ, ਅਸੀਂ ਵੱਡੇ ਜਥੇ ਬਣਾ ਕੇ ਮੋਦੀ ਦੀ ਰੈਲੀ ਵੱਲ ਨੂੰ ਵਧਾਂਗੇ। ਔਰ ਚਾਹੀਦਾ ਤਾਂ ਹੈ ਵੀ ਪ੍ਰਧਾਨ ਮੰਤਰੀ ਸਾਡੇ ਸਵਾਲਾਂ ਦੇ ਜਵਾਬ ਦੇਵੇ। ਉਹਨੂੰ ਸਵਾਲ ਕਰਨ ਵਾਸਤੇ ਜਾਵਾਂਗੇ ਵੀ ਆ ਜੋ ਕੁਝ ਵੀ ਹੋਇਆ ਸਾਡੇ ਨਾਲ, ਇਹ ਤੁਹਾਨੂੰ ਪਤਾ ਕੀ ਹੋਇਆ, ਵੀ ਇਹਨਾਂ ਸਵਾਲਾਂ ਦਾ ਜਵਾਬ ਦੇ। ਪਤਾ ਵਾ ਵੀ ਉਹਨੇ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣੇ। ਇਹੀ ਦੁਨੀਆ ਦੇ ਮੀਡੀਆ ਨੂੰ ਅਸੀਂ ਵਿਖਾਉਣਾ ਵਾ, ਇਹੀ ਦੁਨੀਆ ਨੂੰ ਅਸੀਂ ਦੱਸਣਾ ਵਾ ਵੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਇੰਨਾ ਡਰਪੋਕ ਆ ਵੀ ਉਹ ਕਿਸਾਨਾਂ ਮਜ਼ਦੂਰਾਂ ਦੇ ਸਵਾਲਾਂ ਦੇ ਜਵਾਬ ਵੀ ਨਹੀਂ ਦੇ ਸਕਦਾ। ਇਹੀ ਸਾਡਾ ਇਹਦੇ ਪਿੱਛੇ ਤਰਕ ਆ। ਠੀਕ ਆ, ਸਟੇਟ ਵੱਡੀ ਆ, ਉਹ ਜਿਸ ਕਿਸਮ ਦਾ ਜ਼ਬਰ ਕਰਨਾ ਚਾਹੂਗੀ ਅਸੀਂ ਪਿੰਡੇ ਤੇ ਹੰਢਾਵਾਂਗੇ। ਜਿਸ ਕਿਸਮ ਦਾ ਉਹਨੇ ਪਹਿਲੋਂ ਕੀਤਾ ਅਸੀਂ ਉਹ ਵੀ ਪਿੰਡੇ ਤੇ ਹੰਢਾਇਆ। ਔਰ ਬਿਲਕੁਲ ਕਲੀਅਰ ਕੱਟ ਆ, ਚਾਹੇ 23 ਹੋਵੇ ਤੇ ਚਾਹੇ 24 ਹੋਵੇ, ਜੋ ਕੁਝ ਕਿਹਾ ਉਹ ਕੀਤਾ ਵਾ, ਜੋ ਕੁਝ ਹੁਣ ਕਹਾਂਗੇ ਉਹ ਵੀ ਕਰਾਂਗੇ। ਇਹ ਕਰਦੇ ਰਹੇ ਆ। ਇਹ ਸਮਾਂ ਦੱਸੂਗਾ ਉਹਦਾ ਨਿਬੇੜਾ ਕਿਵੇਂ ਹੁੰਦਾ ਹੈਗਾ। ਅੰਤ 'ਚ ਮੈਂ ਤੁਹਾਨੂੰ ਕਹਿ ਦੇਣਾ, ਦੇਖੋ ਕਈ ਵਾਰੀ ਪਾਪ ਦਾ ਘੜਾ ਭਰ ਜਾਂਦਾ ਹੁੰਦਾ। ਅਨਿਲ ਵਿਜ ਜੀ ਨੇ, ਹਾਂ ਫੋਟੋ ਵੀ ਰਹਿ ਗਈ, ਕੋਈ ਨਹੀਂ ਕਰਾ ਲੈਂਦੇ। ਅਨਿਲ ਵਿਜ ਜੀ ਨੇ ਕੱਲ ਹਰਿਆਣੇ 'ਚ ਮੰਨ ਲਿਆ ਵੀ ਵਾਕਿਆ ਅਸੀਂ ਪਾਪ ਕਮਾਏ ਆ। ਕਹਿੰਦਾ ਵੀ ਜੇ ਗੋਲੀ ਚੱਲੀ ਆ, ਜੇ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਹੋਇਆ, ਕਹਿੰਦਾ ਮੈਂ ਗ੍ਰਹਿ ਮੰਤਰੀ ਸੀ, ਮੈਂ ਇਸ ਗੱਲ ਤੋਂ ਮੁੱਕਰਦਾ ਨਹੀਂ ਹੈਗਾ। ਮੋਦੀ ਜੀ, ਇਹ ਪਾਪ ਤੁਹਾਡੇ ਮੱਥੇ ਤੋਂ ਕਦੀ ਵੀ ਲੱਥਣਾ ਨਹੀਂ। ਤੁਹਾਡਾ ਆਪ ਦਾ ਅੰਗ ਬੋਲ ਕੇ ਗਿਆ, ਉਹਦੀ ਵੀਡੀਓ ਪਈ ਹੋਈ ਵੀ ਵਾਕਿਆ ਐ ਹੋਇਆ। ਮੈਂ ਕਹਿੰਦਾ ਵਾਕਿਆ ਕੋਈ ਦੇਸ਼ ਦਾ ਸੁਪਰੀਮ ਕੋਰਟ ਹੈ ਤਾਂ ਲਵੇ ਇਸ ਵੀਡੀਓ ਦੇ ਉੱਤੇ ਸ਼ੋਕਾਜ਼ ਨੋਟਿਸ ਦੇ ਲੈ ਵੀ ਆਵੇ ਪਤਾ ਲੱਗੇ ਵੀ ਆਜ਼ਾਦ ਇੱਥੇ ਕੋਈ ਨਿਆਂਪਾਲਿਕਾ ਵੀ ਹੈਗੀ ਆ। ਪਰ ਨਹੀਂ, ਸਦੀਆਂ ਤੋਂ ਇਸ ਮੁਲਕ ਦੇ ਵਿੱਚ ਹਾਕਮ ਸਦਾ ਬਚਦੇ ਰਹੇ ਨੇ, ਅਦਾਲਤਾਂ ਉਹਨਾਂ ਨੂੰ ਬਚਾਉਂਦੀਆਂ ਰਹੀਆਂ ਨੇ, ਉਹ ਲਗਾਤਾਰ ਘਾਣ ਕਰਦੇ ਰਹੇ ਨੇ। ਔਰ ਇਹ ਘਾਣ ਵੀ ਉਹਨਾਂ ਨੇ ਗਿਣ ਮਿੱਥ ਕੇ ਕੀਤਾ ਲੋਕਾਂ ਨੂੰ ਡਰਾਉਣ ਵਾਸਤੇ, ਭਾਵੇਂ ਅਸੀਂ ਡਰੇ ਨਹੀਂ ਹੈਗੇ। ਤਾਂ ਜਿਹੜਾ ਪਾਪ ਕਮਾਇਆ ਮੋਦੀ ਜੀ, ਤੁਹਾਨੂੰ ਉਹਦੇ ਰਿਜ਼ਲਟ 4 ਜੂਨ ਨੂੰ ਮਿਲਣੇ ਨੇ। ਤੁਸੀਂ ਇੰਨੇ ਘਬਰਾਏ ਜੇ, ਇੰਨੇ ਡਰੇ ਹੋਏ ਜੇ, ਇੰਨੀਆਂ ਕੋਝੀਆਂ ਹਰਕਤਾਂ ਤੇ ਆਏ ਹੋਏ ਜੇ, ਇੰਨੀ ਅਸੀਂ ਉਮੀਦ ਵੀ ਨਹੀਂ ਸੀ ਕੀਤੀ ਹੈਗੀ। ਅੰਤ 'ਚ ਮੋਦੀ ਜੀ ਤੁਸੀਂ ਆ ਜਾਓ, ਬਹੁਤ ਵਧੀਆ, ਤੁਹਾਡੇ ਨਾਲ ਦੇ ਹੱਥ ਸਾਡੇ ਲੱਗੇ ਹੋਏ ਆ। ਹੁਣ ਕਈ ਗੁੱਸਾ ਕਰ ਜਾਣਗੇ ਇਹਨੂੰ ਤਾਂ ਅਸੀਂ ਨੁੱਖਰੇ ਲਾਉਣਾ, ਉਹ ਜਿਹਦੇ ਨਾਲ ਹੱਥ ਲੱਗੇ ਹੋਣ ਉਹ ਸੌਖਾ ਹੁੰਦਾ। ਭਾਵੇਂ ਤੁਸੀਂ ਆ ਜਾਓ ਤੇ ਭਾਵੇਂ ਮਗਰੋਂ ਹੋਰ ਕੋਈ ਆ ਜਾਏ, ਤੁਹਾਡੇ ਨਾਲ ਵਾਅਦਾ ਕਰਨੇ ਆ, ਇਹ ਅੰਦੋਲਨ ਜਿੱਤ 'ਚ ਬਦਲਾਂਗੇ। ਮੋਦੀ ਜੀ ਤੁਸੀਂ ਥੁੱਕਿਆ ਸਾਡੇ ਸਾਹਮਣੇ ਚੱਟਿਆ ਵਾ, ਤੁਸੀਂ ਅੰਬਾਨੀ ਅਡਾਨੀ ਦੇ ਯਾਰ ਸੀ, ਤੁਹਾਨੂੰ ਅਸੀਂ ਗਾਲਾਂ ਕੱਢਦੇ ਦੇਖਿਆ ਉਹਨਾਂ ਨੂੰ। ਤੁਸੀਂ ਹਿੰਦੂ ਮੁਸਲਮ ਕਹਿੰਦੇ ਸੀ, ਤੁਸੀਂ ਟੀਵੀ ਚੈਨਲਾਂ ਤੇ ਬਾਈਟ ਲੱਗ ਗਏ ਵੀ ਮੈਂ ਕਦੋਂ ਹਿੰਦੂ ਮੁਸਲਮ ਕਰਦਾ। ਤੁਹਾਡਾ ਥੁੱਕਿਆ ਤੁਹਾਨੂੰ ਚੱਟਣਾ ਪੈ ਗਿਆ। ਜਿਹੜੇ ਅੱਜ ਵੀ ਬੁੱਧੀਜੀਵੀ ਪਰਸੈਪਸ਼ਨ ਬਣਾਉਂਦੇ ਨੇ, ਇਹ ਮੋਰਚੇ ਦਾ ਰਿਜ਼ਲਟ ਨਹੀਂ ਆ ਸਕਦਾ, ਆਊਗਾ ਰਿਜ਼ਲਟ ਤੁਹਾਡੇ ਹੁੰਦੇ ਆਊਗਾ। ਜੇ ਤੁਹਾਡੀਆਂ ਪਹਿਲੀਆਂ ਪਰਸੈਪਸ਼ਨਾਂ ਅਸੀਂ ਬਦਲ ਦਿੱਤੀਆਂ ਤੇ ਅਸੀਂ ਆਹ ਲੋਕਾਂ ਤੇ ਆਸ ਰੱਖਦੇ ਹਾਂ, ਆਹ ਲੋਕਾਂ ਤੇ ਸਾਨੂੰ ਯਕੀਨ ਆ ਵੀ ਹੋਣ ਵਾਲੀਆਂ ਪਰਸੈਪਸ਼ਨਾਂ ਵੀ ਬਦਲ ਕੇ ਰੱਖ ਦਾਂਗੇ, ਇੱਥੋਂ ਜਿੱਤ ਕੇ ਜਾਵਾਂਗੇ। ਆਹ ਫੋਟੋ ਰਹਿ ਗਈ ਆ, ਬਾਹਾਂ ਕਹਿੰਦੇ ਖੜੀਆਂ ਕਰ ਲਓ, ਝੰਡੇ ਝੁੰਡੇ ਕਹਿੰਦੇ ਤਾਂ ਕਰ ਲਓ ਬਾਈ। ਚੱਲ ਵੀ ਕਾਕਾ, ਬਹੁਤ ਵਧੀਆ।
ਕੀ ਕਰੀ ਜਾਂਦਾ ਯਾਰ? ਆ ਤਾਂ ਪਤਾ ਮੈਨੂੰ ਨਾ, ਸੁਣ ਲਿਆ, ਇੰਨੀ ਵਾਰੀ ਬੋਲੇਗਾ ਤੈਨੂੰ ਨਹੀਂ ਸੁਣਦਾ।
ਹਾਂਜੀ,
ਪਤਾ ਮੈਨੂੰ।
ਬਸ ਅੰਤ 'ਚ ਸਾਡੀ ਆਗੂ ਟੀਮ ਨੂੰ ਇੰਨਾ ਯਕੀਨ ਨਹੀਂ ਸੀ ਤੁਸੀਂ ਇੰਨਾ ਚਿਰ ਬਹਿ ਜਾਓਗੇ। ਜੋ ਉਹਨਾਂ ਪੰਡਾਲ ਲਾਇਆ ਤੁਸੀਂ ਉਹ ਝੂਠਾ ਸਾਬਤ ਕਰ ਗਏ। ਸ਼ਾਇਦ ਅਗਲੀ ਵਾਰੀ ਵੱਡਾ ਦਿਲ ਲੋ ਕਰਕੇ ਵੱਡਾ ਪੰਡਾਲ ਲਾ ਦਈਏ ਤੇ ਤੁਸੀਂ ਉਹ ਵੀ ਭਰ ਦੇਣਾ ਤੇ ਸ਼ਾਇਦ ਫੇਰ ਦੁਬਾਰਾ ਸਾਨੂੰ ਮਾਫੀ ਮੰਗਣੀ ਪਏ। ਮੈਂ ਤੁਹਾਡਾ ਰਿਣੀ ਆ, ਧੰਨਵਾਦੀ ਆ ਔਰ ਬੇਨਤੀ ਕਰਦਾ ਵੀ ਆਪਾਂ ਕੱਲ ਪ੍ਰਧਾਨ ਮੰਤਰੀ ਦੇ ਪ੍ਰੋਗਰਾਮ ਨੂੰ ਜਾਣਾ, ਰੇਲਾਂ ਖੁੱਲ ਗਈਆਂ, ਮਗਰੋਂ ਜਾਇਆ ਜਾ ਸਕਦਾ। ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਰਹਿਣ ਦੀ ਕਿਰਪਾਲਤਾ ਕੀਤੀ ਜਾਵੇ। ਮੇਰੇ ਵੱਲੋਂ ਦੋਵਾਂ ਫੋਰਮਾਂ ਦੇ ਆਗੂ ਸਾਹਿਬਾਨਾਂ ਦਾ, ਸੰਗਤ ਦਾ ਬਹੁਤ ਬਹੁਤ ਧੰਨਵਾਦ। ਪ੍ਰੈਸ ਵਾਲਿਆਂ ਨੂੰ ਬੇਨਤੀ ਆ, ਰੈਲੀ ਮੁੱਕਣ ਤੋਂ ਬਾਅਦ ਇੱਥੇ ਹੀ ਚਾਰ ਸਵਾਲ ਕਰ ਲਿਓ, ਸਾਰੀ ਲੀਡਰਸ਼ਿਪ ਬੈਠੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।